ਮੇਰਾ ਨਾਮ ਚਾਂਦਨੀ ਹੈ ਤੇ ਬੱਚੇ ਦਾ ਨਾਮ ਮਾਹੀ ਹੈ ਤੇ ਬੱਚਾ ਤੇਰਾਂ ਸਾਲ ਦਾ ਹੈ।
ਕੀ ਸਮੱਸਿਆ?
ਸਮੱਸਿਆ ਬੱਚੇ ਨੂੰ ਕੈਂਸਰ ਹੈ, ਕੈਂਸਰ ਹੈ ਤੇ ਆਪਾਂ ਦੋ ਤਿੰਨ ਵਾਰੀ ਇਲਾਜ ਕਰਾ ਸਕਦੇ ਕਰਾਇਆ, ਇਹਦਾ ਇਲਾਜ ਕਰਾਇਆ ਦੋ ਤਿੰਨ ਵਾਰੀ, ਘਰ ਵੀ ਭੇਜਤਾ ਤੇ ਮੇਰੇ ਹਸਬੈਂਡ ਨੇ ਉਹ ਦਿਹਾੜੀ ਧੱਪੇ ਕਰਦੇ ਨੇ ਤੇ ਤਿੰਨ ਚਾਰ ਸੌ ਰੁਪਇਆ ਕਮਾ ਕੇ ਲਿਆਉਂਦੇ ਨੇ ਤੇ ਉਹਦੇ 'ਚ ਘਰ ਦਾ ਗੁਜ਼ਾਰਾ ਵੀ ਕਰਦੇ ਹਾਂ ਤੇ ਬੱਚੇ ਦੀ ਦਵਾਈ ਵੀ ਲਿਆਉਂਦੇ ਹਾਂ। ਤੇ ਆਹ ਦੋ ਮੇਰੀ ਬੇਟੀਆਂ ਨੇ ਤੇ ਘਰ ਦਾ ਗੁਜ਼ਾਰਾ ਬਹੁਤ ਜ਼ਿਆਦਾ ਮੁਸ਼ਕਿਲ ਹੋਇਆ ਪਿਆ ਕਰਨਾ ਤੇ ਕਿਰਾਏ ਤੇ ਰਹਿ ਰਹੇ ਹਾਂ।
ਕਿਰਾਏ ਤੇ ਰਹਿ ਰਹੇ ਹੋ? ਕਿੰਨੇ ਕੁ ਪੈਸੇ ਲੱਗ ਚੁੱਕੇ ਬੱਚੇ ਦੇ ਹੁਣ?
ਬੱਚੇ ਤੇ ਲੱਗ ਗਿਆ ਸਰ ਚਾਰ ਪੰਜ ਲੱਖ ਲੱਗ ਗਿਆ, ਦੋ ਵਾਰੀ ਦਾ ਇਲਾਜ ਕਰਾਇਆ, ਚਾਰ ਪੰਜ ਲੱਖ ਲੱਗ ਗਿਆ। ਇਹਨੂੰ ਹੋ ਗਏ ਛੇ ਮਹੀਨੇ, ਹੁਣ ਹੋ ਗਏ ਦੋ ਮਹੀਨੇ ਪਹਿਲਾਂ ਅਸੀਂ ਇਲਾਜ ਕਰਾਇਆ ਐਮ ਐਚ ਏ, ਹੁਣ ਅਸੀਂ ਪੀ ਜੀ ਆਈ ਚੰਡੀਗੜ੍ਹ 'ਚ ਇਲਾਜ ਕਰਾ ਰਹੇ ਹਾਂ।
ਕੀ ਕਹਿੰਦੇ ਉਹ ਹੁਣ?
ਕੀ ਕਹਿੰਦੇ, ਉਹ ਕਹਿੰਦੇ ਆ ਵੀ ਬੱਚੇ ਨੂੰ ਫੇਰ ਉਹੀ ਪ੍ਰੋਬਲਮ ਹੋ ਗਈ ਹੈ ਕੈਂਸਰ ਵਾਲੀ, ਉਹੀ ਦੁਬਾਰਾ ਪ੍ਰੋਬਲਮ ਹੋ ਗਈ। ਪਹਿਲਾਂ ਤਾਂ ਘੱਟ ਪੈਸੇ ਲੱਗੇ ਸੀ, ਹੁਣ ਵੱਧ ਲੱਗਣਗੇ, ਪੰਜ ਚਾਰ ਲੱਖ ਲੱਗੂਗਾ ਤੇ ਬੱਚਾ ਤੁਹਾਡਾ ਠੀਕ ਹੋ ਜਾਊਗਾ। ਬੱਚਾ ਇਲਾਜ ਸਰ ਕਰਾ ਰਹੇ ਨਹੀਂ ਵੀ ਪੈਸੇ ਨਹੀਂ ਹੈਗੇ ਸਾਡੇ ਕੋਲ, ਪੈਸੇ ਨਹੀਂ, ਮਾਤੜ ਬੰਦੇ ਆ, ਗਰੀਬ ਆ, ਜਿੰਨੇ ਸੀਗੇ ਘਰ ਸੀਗਾ ਵੇਚਤਾ, ਬੱਚੇ ਤੇ ਲਾ ਤੇ ਜਿੰਨੇ ਲੱਗੇ ਆ।
ਹੁਣ ਇਲਾਜ ਕਿਉਂ ਨਹੀਂ ਕਰਵਾ ਰਹੇ?
ਹੁਣ ਅਸੀਂ ਆਪਾਂ ਘਰ ਵੀ ਨਹੀਂ ਹੈਗਾ ਤੇ ਨਨਾਣ ਦੇ ਘਰ ਦੋ ਦਿਨ ਹੋ ਗਏ ਰਹਿ ਰਹੇ ਹਾਂ ਤੇ ਬੱਚੇ ਦੀ ਸਮੱਸਿਆ ਵਧੀ ਜਾਂਦੀ ਹੈ ਵੀ ਅਸੀਂ ਜਲਦ ਤੋਂ ਜਲਦ ਜਿੰਨੇ ਭੈਣ ਭਰਾ ਨੇ, ਜਿੰਨੇ ਮੇਰੀ ਭੈਣਾਂ ਨੇ, ਜਿੰਨੇ ਬਾਹਰਲੇ ਮੁਲਕ 'ਚ ਮੇਰੇ ਭਰਾ ਨੇ, ਵੱਧ ਤੋਂ ਵੱਧ ਸਾਡੀ ਮਦਦ ਕਰਨ ਤੇ ਅਸੀਂ ਬੱਚੇ ਦਾ ਇਲਾਜ ਕਰਾ ਲਈਏ। ਵੱਧ ਤੋਂ ਵੱਧ ਕਰਨ, ਜਲਦੀ ਜਲਦੀ ਕਰਨ। ਡਾਕਟਰਾਂ ਨੇ ਦੋ ਤਿੰਨ ਦਿਨ ਦਾ ਟਾਈਮ ਦਿੱਤਾ, ਸਮਾਂ ਘੱਟ ਬਹੁਤ ਜ਼ਿਆਦਾ, ਦੋਨੋਂ ਦੋਨੀ ਗੱਲ ਵਧੀ ਜਾਂਦੀ ਹੈ ਤੇ ਜਿੰਨੇ ਮੇਰੇ ਭੈਣ ਭਰਾ ਨੇ ਸਾਡੀ ਮਦਦ ਕਰਨ ਤੇ ਅਸੀਂ ਬੱਚੇ ਦਾ ਇਲਾਜ ਕਰਾ ਲਈਏ ਤੇ ਬੱਚੇ ਨੂੰ ਅਸੀਂ ਬਚਾ ਲਈਏ।
ਸਮਾਂ ਘੱਟ ਆ ਬੱਚੇ। ਹਾਂਜੀ ਭਾਜੀ, ਦੱਸ ਦਿਓ ਕੀ ਨਾਂ ਜੀ?
ਨਾਮ ਮੇਰਾ ਦਲੀਪ ਹੈ ਜੀ, ਮੈਂ ਅ, ਪਿੰਡ ਮਾਨਕੌਰ ਦਾ ਰਹਿਣ ਵਾਲਾ ਜੀ। ਤੇ ਬੱਚੇ ਬੱਚੇ ਦਾ ਮਾਹੀ ਨਾਮ ਹੈ ਜੀ, ਤੇਰਾਂ ਸਾਲ ਦੀ ਉਮਰ ਹੈ ਇਹਦੀ ਜੀ।
ਬੱਚੇ ਦਾ ਕੀ ਨਾਂ ਤੇ ਕਿੰਨੀ ਉਮਰ?
ਤੇ ਇਹਨੂੰ ਦੋ ਵਾਰੀ ਤਿੰਨ ਵਾਰੀ ਅਸੀਂ ਇਲਾਜ ਇਹਦਾ ਕਰਾ ਚੁੱਕੇ ਹਾਂ ਸਰ। ਇੱਕ ਵਾਰੀ ਪਹਿਲੀ ਵਾਰ ਤਾਂ ਬਠਿੰਡੇ ਕਰਾ ਚੁੱਕੇ ਹਾਂ ਜੀ, ਉੱਥੇ ਵੀ ਸਾਡੇ ਕੋਲੇ ਦੋ ਤਿੰਨ ਲੱਖ ਰੁਪਏ ਲੱਗ ਗਿਆ ਜੀ। ਤੇ ਉਸ ਤੋਂ ਬਾਅਦ ਪੀਜੀਆਈ ਦੇ ਵਿੱਚ ਅਸੀਂ ਚਲੇ ਗਏ ਜੀ, ਉੱਥੇ ਵੀ ਇਹਦਾ ਇਲਾਜ ਕਰਵਾਇਆ, ਉੱਥੇ ਵੀ ਪੰਜ ਛੇ ਲੱਖ ਰੁਪਏ ਸਾਡਾ ਉੱਥੇ ਵੀ ਉੱਥੇ ਲੱਗਿਆ ਜੀ। ਹਾਂਜੀ, ਤੇ ਹੁਣ ਕੋਈ ਸਾਡੇ ਕੋਲੇ ਪੈਸੇ ਹੈ ਨਹੀਂ ਜੀ, ਕੋਈ ਖਰਚੇ ਜੋਗੇ ਪੈਸੇ ਵੀ ਹੈ ਨਹੀਂ। ਅਸੀਂ ਫਰਨੈਲ ਵਗੈਰਾ ਵੇਚਦੇ ਹਾਂ ਜੀ, ਕੋਈ ਦਿਹਾੜੀ ਦਾ ਪਿਆਲਾ ਅਸੀਂ ਕੰਮ ਕਰਦੇ ਹਾਂ, ਕੋਈ ਉਹਦੇ 'ਚ ਹਜ਼ਾਰ ਪੰਜ ਸੌ ਰੁਪਏ ਸਾਨੂੰ ਬਚਦਾ, ਉਹ ਅਸੀਂ ਕਿਰਾਏ ਵੀ ਦੇ ਦਿੰਦੇ ਹਾਂ, ਇਹਦੀ ਦਵਾਈ ਵੀ ਚੱਲ ਰਹੀ- ਲੈ ਲੈ ਰਹੇ ਹਾਂ ਮਾਹੀ ਦੀ, ਤੇ ਇਸ ਕਰਕੇ ਸਾਡਾ ਇਹ ਗੁਜ਼ਾਰਾ ਹੋ ਰਿਹਾ ਸਰ।
ਪ੍ਰੋਬਲਮ ਕੀ ਹੈ ਬੱਚੇ ਨੂੰ?
ਪ੍ਰੋਬਲਮ ਇਹਨਾਂ ਨੂੰ ਕੈਂਸਰ ਦੀ ਹੈ ਜੀ।
ਕਿੰਨੀ ਦੇਰ ਹੋ ਗਿਆ?
ਇਹਨੂੰ ਹੋ ਗਿਆ ਜੀ ਘੱਟੋ ਘੱਟ ਵੀ ਜੀ ਇਹਨੂੰ ਤਿੰਨ ਚਾਰ ਤਿੰਨ ਕੁ ਮਹੀਨੇ ਹੋ ਗਏ ਜੀ।
ਕਿੰਨੇ ਪੈਸੇ ਲਾ ਚੁੱਕੇ ਹੋ?
ਪੈਸੇ ਇਹਦੋਂ ਘੱਟੋ ਘੱਟ ਵੀ ਦੋ ਵਾਰੀ ਇਲਾਜ ਅਸੀਂ ਕਰਵਾਇਆ ਜੀ, ਸੱਤ ਅੱਠ ਨੌ ਲੱਖ ਰੁਪਏ ਸਾਡਾ ਲੱਗ ਚੁੱਕੇ ਜੀ। ਘਰ ਬਾਰ ਸੀਗਾ ਸਾਡਾ ਜੀ, ਅਸੀਂ ਉਹ ਵੀ ਵੇਚ ਵੇਚਤਾ, ਉਹ ਵੀ ਵੇਚ ਕੇ ਇਹਦੇ ਤੇ ਲਾਤਾ ਜੀ। ਹੁਣ ਸਾਡੇ ਕੋਲ ਕੋਈ ਸਰਕਾਰ ਤੱਕ ਮੈਂ ਅਪੀਲ ਕਰਨਾ ਚਾਹੁੰਦਾ, ਭਗਵੰਤ ਮਾਨ ਤੱਕ ਜੀ, ਮੇਰੀ ਅਪੀਲ ਇਹੀ ਹੈ ਕਿ ਸਾਡੀ ਜਲਦ ਤੋਂ ਜਲਦ ਮਦਦ ਕੀਤੀ ਜਾਵੇ ਜੀ, ਕਿਉਂਕਿ ਸਾਨੂੰ ਡਾਕਟਰਾਂ ਨੇ ਵੀ ਦੱਸਿਆ ਜਿੰਨਾ ਟਾਈਮ ਤੁਸੀਂ ਗੈਪ ਪਾਓਗੇ ਉਹਨਾਂ ਉਹਨਾਂ ਬੱਚਿਆਂ ਨੂੰ ਖਤਰਾ ਹੈ, ਇਹ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਵਧੀ ਜਾਣਾ, ਇਹਨੇ ਘਟਣਾ ਹੈ ਨਹੀਂ ਜੀ। ਇਸ ਕਰਕੇ ਵੀ ਜਿੰਨੇ ਵੀ ਜਲਦੀ ਹੋ ਸਕੇ। ਮੇਰੇ ਪੰਜਾਬ ਸਰਕਾਰ ਤੱਕ, ਭਗਵੰਤ ਮਾਨ ਤੱਕ ਮੇਰੀ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ ਜੀ। ਪੰਜ ਤੋਂ ਛੇ ਲੱਖ ਰੁਪਇਆ ਸਾਡਾ ਉਹ ਪੀਜੀਆਈ ਵਾਲੇ ਮੰਗ ਰਹੇ ਆ ਵੀ ਪੰਜ ਛੇ ਲੱਖ ਰੁਪਇਆ ਲੱਗੂਗਾ ਤੇ ਤੁਹਾਡਾ ਬੱਚਾ ਬਚ ਜਾਏਗਾ ਜੀ।
ਉਹ ਇਲਾਜ ਕਿਉਂ ਬੰਦ ਕੀਤਾ?
ਇਲਾਜ ਜੀ ਪੈਸੇ ਕਰਨ ਨੂੰ ਇਲਾਜ ਬੰਦ ਕੀਤਾ ਜੀ। ਸਾਡੇ ਕੋਲ ਪੈਸੇ ਹੈ ਨਹੀਂ, ਕਿਰਾਏ ਤੇ ਰਹਿੰਦੇ ਸੀ ਇੱਥੇ ਜੀ। ਉਹਨਾਂ ਨੇ ਵੀ ਸਾਨੂੰ ਜਵਾਬ ਦੇ ਦਿੱਤਾ, ਉਹ ਕਹਿੰਦੇ ਵੀ ਤੁਸੀਂ ਕਿਰਾਇਆ ਕਿੱਥੋਂ ਭਰੋਗੇ? ਉਹਨਾਂ ਨੇ ਵੀ ਸਮਾਨ ਚ- ਚੱਕ ਕੇ ਸਾਡਾ ਬਾਹਰ ਰੱਖਤਾ ਤੇ ਸਾਰੇ ਪਾਸੇ ਜੀ ਸਾਡਾ ਕੋਈ ਹੈਲਪ ਕਰਨ ਵਾਸਤੇ ਕੋਈ ਆਇਆ ਨਹੀਂ ਜੀ। ਇਸ ਤਰ੍ਹਾਂ ਵੀ ਮੈਂ ਤਾਂ ਸਾ- ਸਾਰਿਆਂ ਨੂੰ ਕਹਿਣਾ ਵੀ ਹਾਂਜੀ, ਮੈਂ ਅਪੀਲ ਇਹੀ ਕਰਦਾ, ਮੇਰੇ ਸੱਜਣ ਬੇਲੀ ਜਿੰਨੇ ਵੀ ਹੈ, ਮੇਰੇ ਭੈਣ ਭਰਾ, ਮੇਰੀ ਮਾਂ ਪਿਓ ਜਿੰਨੇ ਵੀ ਹੈ, ਵੀ ਮੇਰੀ ਮਦਦ ਕੀਤੀ ਜਾਵੇ, ਮੇਰੇ ਬੱਚੇ ਦੀ ਮਦਦ ਕੀਤੀ ਜਾਵੇ ਜੀ। ਵੀ ਸਾਨੂੰ ਐ ਨਹੀਂ ਹੈਗਾ ਵੀ ਪੈਸੇ ਸਾਨੂੰ ਦਿਓ, ਸਾਡਾ ਬਸ ਬਾਂਹ ਫੜਨ ਵਾਲਾ ਹੋਵੇ ਵੀ ਕੋਈ ਮੇਰਾ ਬੱਚੇ ਨੂੰ ਬਸ ਬਚਾ ਸਕੇ ਜੀ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਕੋਈ ਇਹੋ ਜਿਹਾ ਸੱਜਣ ਬੇਲੀ ਹੋਊਗਾ, ਕੋਈ ਬੰਦਾ ਹੋਊਗਾ ਦਾਨੀ, ਬਸ ਉਹ ਸਾਡੀ ਹੈਲਪ ਕਰੇ ਜੀ, ਬਸ ਹਾਂਜੀ ਇਲਾਜ ਕਰਾਵੇ। ਬਾਕੀ ਮੇਰੀ ਸਰਕਾਰ ਤੱਕ ਜ਼ਰੂਰ ਹੈ, ਭਗਵੰਤ ਮਾਨ ਤੱਕ ਮੇਰੀ ਜ਼ਰੂਰ ਹੈ ਇਹ ਅਰਦਾਸ ਹੈ ਜਾਂ ਮ- ਮੇਰੀ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ, ਜ਼ਰੂਰ ਮਦਦ ਕੀਤੀ ਜਾਵੇ।
ਆਪਣਾ ਕੰਟੈਕਟ ਨੰਬਰ ਦੱਸ ਦਿਓ।
ਕੰਟੈਕਟ ਨੰਬਰ ਦਿੰਦੇ ਆ ਜੀ, ਨੌਂ ਅੱਠ ਸੱਤ ਸੱਤ ਪੰਜ ਚਾਰ ਪੰਜ ਅੱਠ ਅੱਠ ਔਰ ਪੰਜ ਪੰਜ ਜੀ।
ਦੁਬਾਰਾ ਬੋਲ ਦਿਓ।
ਨੌਂ ਅੱਠ ਸੱਤ ਸੱਤ ਚਾਰ ਪੰਜ ਅੱਠ ਅੱਠ ਪੰਜ ਪੰਜ।
ਕਿੱਥੋਂ ਕਿੱਥੇ ਰਹਿ ਰਹੇ ਹੋ ਇਸ ਟਾਈਮ? ਜੇ ਕੋਈ ਮਦਦ ਕਰਨਾ ਚਾਹਨਾ ਚਾਹੇ ਤਾਂ ਕਿੱਥੇ?
ਇੱਥੇ ਆਪਾਂ ਅ, ਮਾਨ ਕੌਰ ਪਿੰਡ ਆਪਾਂ ਰਹਿ ਰਹੇ ਹਾਂ ਜੀ।
ਮਾਨ
ਬਰਫ਼ ਵਾਲਾ ਕਾਰਖਾਨਾ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਜੀ। ਉਹ ਜਿਹੜੇ ਫ- ਫਰਨੈਲ ਵਗੈਰਾ ਜਿਹੜੇ ਵੇਚਦੇ ਆ, ਦਿਹਾੜੀ ਤੱਪੇ ਵਾਲੇ ਬੰਦੇ ਨੇ ਜੀ, ਉਹ ਕਿੱਥੇ ਕਿ ਉਹਨਾਂ ਨੂੰ ਸਾਰੇ ਪਿੰਡ ਨੂੰ ਵੀ ਪਤਾ ਵੀ ਇਹ ਬੱਚੇ ਨੂੰ ਕੈਂਸਰ ਹੈ ਜੀ। ਵੀ ਉਹ ਆਪ ਹੀ ਦੱਸ ਦੇਣਗੇ ਵੀ ਜਿਹੜੇ ਜਿਹੜੇ ਬੱਚੇ ਨੂੰ ਕੈਂਸਰ ਹੈ, ਉਹ ਪਰਿਵਾਰ ਨੂੰ ਅਸੀਂ ਮਿਲਣਾ ਚਾਹੁੰਦੇ ਹਾਂ।
ਸਮਾਂ ਘੱਟ ਆ ਹੁਣ।
ਹਾਂਜੀ, ਸਮਾਂ ਬਹੁਤ ਘੱਟ ਹੈ ਜੀ। ਇੱਕ ਇੱਕ ਦਿਨ, ਇੱਕ ਇੱਕ ਘੰਟਾ ਵੀ ਉਹ ਉਹ ਵੀ ਜਾ ਰਿਹਾ ਜੀ। ਡਾਕਟਰਾਂ ਨੇ ਸਾਨੂੰ ਇਹੀ ਦ- ਦੱਸਿਆ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਐਡਮਿਟ ਕਰਾਓ ਔਰ ਜਲਦੀ ਤੋਂ ਜਲਦੀ ਅਸੀਂ ਇਲਾਜ ਇਹਦਾ ਸ਼ੁਰੂ ਕਰੀਏ।